ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਦਾ ਨਾਮ ਚਲਾਕ ਦੀ ਲੱਡੂ ਫੈਕਟਰੀ। ਪਿੰਡ ਲਾਹੌਰੀਵਾਲ ਦਾ ਇੱਕ ਮਜ਼ਾਕੀਆ ਪਰ ਬਹੁਤ ਹੀ ਲਾਲਚੀ ਮੁੰਡਾ ਸੀ ਬਿੱਟੂ। ਬਿੱਟੂ ਦੀ ਸਭ ਤੋਂ ਵੱਡੀ ਇੱਛਾ ਸੀ ਕਿ ਉਹ ਪਿੰਡ ਦਾ ਲੱਡੂ ਰਾਜਾ ਬਣੇ। ਪਰ ਮੁਸੀਬਤ ਇਹ ਸੀ ਕਿ ਬਿੱਟੂ ਲੱਡੂ ਖਾਣ ਵਿੱਚ ਤੇਜ਼ ਸੀ, ਬਣਾਉਣ ਵਿੱਚ ਕੱਚਾ ਸੀ। ਇੱਕ ਦਿਨ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਲੱਡੂ ਬਣ ਰਹੇ ਸਨ। ਬਿੱਟੂ ਨੇ ਸੋਚਿਆ ਕਿ ਇਹ ਬਹੁਤ ਸੋਹਣਾ ਮੌਕਾ ਹੈ। ਉਹ ਵੀ ਕਤਾਰ ਵਿੱਚ ਖੜ੍ਹਾ ਹੋ ਗਿਆ। ਲੱਡੂ ਮਿਲ ਗਿਆ, ਖਾ ਕੇ ਦੁਬਾਰਾ ਫੇਰ ਲਾਈਨ ਵਿੱਚ ਖੜ੍ਹਾ ਹੋ ਗਿਆ। ਲੰਗਰ ਵਾਲੀ ਬੀਬੀ ਨੇ ਤੀਜੀ ਵਾਰ ਉਸ ਨੂੰ ਵੇਖਿਆ ਤੇ ਕਿਹਾ, "ਓਏ ਬਿੱਟੂ, ਕਿੰਨੀ ਵਾਰ ਲੱਡੂ ਲਵੇਂਗਾ?" ਬਿੱਟੂ ਹੱਸ ਕੇ ਬੋਲਿਆ, "ਬੀਬੀ ਜੀ, ਮੇਰੇ ਪੇਟ ਵਿੱਚ ਵੀ ਸੰਗਤ ਬੈਠੀ ਹੈ, ਉਹਨਾਂ ਲਈ ਵੀ ਚਾਹੀਦੇ ਹਨ।" ਸਾਰੀ ਸੰਗਤ ਹੱਸ-ਹੱਸ ਕੇ ਦੂਹਰੀ ਹੋ ਗਈ, ਪਰ ਬਿੱਟੂ ਦਾ ਲੱਡੂ ਵਾਲਾ ਮਿਸ਼ਨ ਫੇਲ੍ਹ ਹੋ ਗਿਆ। ਬਿੱਟੂ ਨੇ ਸੋਚਿਆ ਕਿ ਜੇ ਮੈਂ ਖੁਦ ਲੱਡੂ ਬਣਾ ਲਵਾਂ ਤਾਂ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਉਸ ਨੇ ਆਪਣੇ ਘਰ ਦੀ ਰਸੋਈ ਵਿੱਚੋਂ ਬੇਸਣ, ਘੀ ਅਤੇ ਚੀਨੀ ਚੁੱਕ ਲਈ। ਮੁਸੀਬਤ ਇਹ ਸੀ ਕਿ ਇਸ ਨੂੰ ਲੱਡੂ ਬਣਾਉਣ ਦੀ ਰੈਸਪੀ ਪਤਾ ਨਹੀਂ ਸੀ। ਉਹ ਘੀ ਵੱਧ ਪਾ ਗਿਆ, ਚੀਨੀ ਘੱਟ ਪਾ ਗਿਆ। ਨਤੀਜਾ ਇਹ ਹੋਇਆ ਕਿ ਉਸ ਦੇ ਬਣੇ ਲੱਡੂ ਤੇਲ ਵਿੱਚ ਤੈਰ ਰਹੇ ਸਨ, ਖਾਣ ਵਾਲੇ ਪੱਥਰ ਵਰਗੇ ਸਖ਼ਤ। ਬਿੱਟੂ ਨੇ ਸੋਚਿਆ, ਜੇ ਇਹ ਲੱਡੂ ਮੈਂ ਪਿੰਡ ਵਿੱਚ ਵੇਚਾਂ ਤਾਂ ਲੋਕ ਮੈਨੂੰ ਪਿੰਡ ਵਿੱਚੋਂ ਕੱਢ ਦੇਣਗੇ, ਲੱਡੂ ਨਹੀਂ ਖਰੀਦਣਗੇ। ਬਿੱਟੂ ਨੇ ਸੁਣਿਆ ਸੀ ਕਿ ਸ਼ਹਿਰ ਵਿੱਚ ਲੋਕ ਮਸ਼ੀਨਾਂ ਨਾਲ ਲੱਡੂ ਬਣਾਉਂਦੇ ਹਨ। ਉਹ ਪਿੰਡ ਦੇ ਲੋਕਾਂ ਨੂੰ ਕਹਿਣ ਲੱਗਾ, "ਮੈਨੂੰ ਪੈਸੇ ਦਿਓ, ਮੈਂ ਫੈਕਟਰੀ ਲਗਾ ਕੇ ਤੁਹਾਨੂੰ ਸਭ ਨੂੰ ਮੁਫ਼ਤ ਲੱਡੂ ਖੁਆਵਾਂਗਾ।" ਪਿੰਡ ਦੇ ਲੋਕ ਹੱਸ ਕੇ ਕਹਿਣ ਲੱਗੇ, "ਬਿੱਟੂ, ਤੂੰ ਪਹਿਲਾਂ ਇੱਕ ਲੱਡੂ ਤਾਂ ਬਣਾ ਲੈ, ਫਿਰ ਫੈਕਟਰੀ ਦਾ ਸੁਪਨਾ ਵੇਖੀਂ।" ਪਰ ਬਿੱਟੂ ਦਾ ਦਿਮਾਗ ਚਲਾਕੀਆਂ ਵਿੱਚ ਹੀ ਘੁੰਮਦਾ ਰਿਹਾ। ਇੱਕ ਰਾਤ ਬਿੱਟੂ ਨੂੰ ਪਤਾ ਲੱਗਿਆ ਕਿ ਪਿੰਡ ਦੇ ਸਰਪੰਚ ਦੇ ਘਰ ਵਿੱਚ ਵਿਆਹ ਲਈ ਮਠਿਆਈਆਂ ਬਣ ਰਹੀਆਂ। ਉਹ ਚੁਪਕੇ ਘਰ ਵਿੱਚ ਦਾਖ਼ਲ ਹੋਇਆ, ਲੱਡੂ ਵਾਲੇ ਡੱਬੇ ਚੁੱਕ ਲਏ। ਜਿਵੇਂ ਹੀ ਉਹ ਡੱਬੇ ਚੱਕ ਕੇ ਭੱਜਣ ਲੱਗਾ, ਇੱਕ ਡੱਬਾ ਰਾਹ ਵਿੱਚ ਡਿੱਗ ਗਿਆ। ਕੁੱਤਾ ਜਾਗ ਗਿਆ। ਕੁੱਤੇ ਨੇ ਭੌਂਕਣਾ ਸ਼ੁਰੂ ਕੀਤਾ। ਪਿੰਡ ਦੇ ਲੋਕ ਲਾਠੀਆਂ ਲੈ ਕੇ ਆ ਗਏ। ਬਿੱਟੂ ਦੇ ਹੱਥੋਂ ਸਾਰੇ ਲੱਡੂ ਡਿੱਗੇ ਤੇ ਉਹ ਖਾਲੀ ਹੱਥ ਘਰ ਵਾਪਸ ਆ ਗਿਆ। ਬਿੱਟੂ ਨੇ ਸੋਚਿਆ ਕਿ ਜੇ ਮੈਂ ਲੋਕਾਂ ਨੂੰ ਕਹਾਂ ਮੇਰੇ ਕੋਲ ਜਾਦੂਈ ਲੱਡੂ ਹਨ ਜੋ ਖਾਣ ਨਾਲ ਕਿਸਮਤ ਖੁੱਲ੍ਹ ਜਾਂਦੀ ਹੈ, ਤਾਂ ਲੋਕ ਪੈਸੇ ਦੇ ਕੇ ਲੈ ਜਾਣਗੇ। ਉਸ ਨੇ ਆਟੇ ਦੇ ਗੋਲੇ ਬਣਾਏ, ਪੀਲਾ ਰੰਗ ਲਗਾ ਕੇ ਕਿਹਾ, "ਇਹ ਜਾਦੂਈ ਲੱਡੂ ਹਨ, ਖਾਣ ਨਾਲ ਤੁਸੀਂ ਰਾਜੇ ਬਣ ਜਾਵੋਗੇ।" ਪਰ ਪਿੰਡ ਦੇ ਬੁੱਢੇ ਪੰਡਤ ਜੀ ਨੇ ਇੱਕ ਲੱਡੂ ਤੋੜ ਕੇ ਵਿਖਾਇਆ, ਕਿਹਾ, "ਬਿੱਟੂ, ਇਹ ਤਾਂ ਕੱਚਾ ਆਟਾ ਹੈ। ਜਾਦੂ ਤਾਂ ਇਹ ਕਰੇਗਾ ਕਿ ਖਾ ਕੇ ਲੋਕ ਹਸਪਤਾਲ ਪਹੁੰਚਣਗੇ।" ਸਾਰਾ ਪਿੰਡ ਹੱਸ-ਹੱਸ ਕੇ ਦੂਹਰਾ ਹੋ ਗਿਆ ਤੇ ਬਿੱਟੂ ਦਾ ਜਾਦੂ ਵਾਲਾ ਲੱਡੂ ਵੀ ਫੇਲ੍ਹ ਹੋ ਗਿਆ। ਸਿੱਖਿਆ: ਅਖੀਰ ਵਿੱਚ ਬਿੱਟੂ ਨੂੰ ਅਹਿਸਾਸ ਹੋਇਆ ਕਿ ਲੱਡੂ ਸਿਰਫ਼ ਮਿਹਨਤ ਨਾਲ ਹੀ ਮਿਲਦੇ ਹਨ, ਚਲਾਕੀ ਨਾਲ ਨਹੀਂ। ਉਸ ਨੇ ਫ਼ੈਸਲਾ ਕੀਤਾ ਕਿ ਉਹ ਹੁਣ ਲੱਡੂ ਬਣਾਉਣ ਦੀ ਸਹੀ ਕਲਾ ਸਿੱਖੇਗਾ। ਕੁਝ ਮਹੀਨਿਆਂ ਦੀ ਮਿਹਨਤ ਬਾਅਦ ਉਹ ਪਿੰਡ ਦਾ ਸਭ ਤੋਂ ਵਧੀਆ ਮਠਿਆਈ ਵਾਲਾ ਬੰਦਾ ਬਣ ਗਿਆ। ਲੋਕ ਕਹਿਣ ਲੱਗੇ, "ਬਿੱਟੂ, ਹੁਣ ਤੇਰੇ ਲੱਡੂ ਸੱਚਮੁੱਚ ਜਾਦੂ ਕਰਦੇ ਹਨ, ਖਾ ਕੇ ਖੁਸ਼ੀ ਆ ਜਾਂਦੀ ਹੈ।" ਬਿੱਟੂ ਨੇ ਵੀ ਸਿੱਖ ਲਿਆ ਕਿ ਸੁਪਨੇ ਵੱਡੇ ਹੋ ਸਕਦੇ ਹਨ, ਪਰ ਉਹਨਾਂ ਨੂੰ ਪੂਰਾ ਕਰਨ ਲਈ ਸੱਚੀ ਮਿਹਨਤ ਦੀ ਲੋੜ ਹੁੰਦੀ ਹੈ। ਧੰਨਵਾਦ ਜੀ। ਜੋ
ਜੋ ਚੈਨਲ 'ਤੇ ਨਵੇਂ ਹਨ, ਚੈਨਲ ਸਬਸਕ੍ਰਾਈਬ ਕਰਨਾ। ਬਾਕੀ ਕੋਈ ਤੁਹਾਨੂੰ ਸਲਾਹ ਦੇਣੀ ਹੋਵੇ, ਕਮੈਂਟਾਂ ਵਿੱਚ ਦੱਸ ਸਕਦੇ ਹੋ। ਚੰਗਾ ਜੀ, ਰੱਬ ਰਾਖਾ।